ਹਾਂਜੀ ਸਰ, ਅੱਜ ਨੰਬਰਦਾਰ ਯੂਨੀਅਨ ਦੀ ਮੀਟਿੰਗ ਹੋਈ ਆ, ਅਹ ਕੀ
ਅੱਜ ਅ, ਪਹਿਲਾਂ ਤਾਂ ਮੈਂ ਬਹੁਤ-ਬਹੁਤ ਸ਼ੁਕਰੀਆ ਅਦਾ ਕਰਾਂਗਾ ਸਾਡੇ ਅ, ਇਲਾਕੇ ਦੇ ਸਾਰੇ ਜਿਹੜੇ ਨੰਬਰਦਾਰ ਸਾਹਿਬਾਨ ਨੇ, ਉਹਨਾਂ ਨੇ ਮੈਨੂੰ ਤੇ ਸਾਡੇ ਅ, ਤਹਿਸੀਲਦਾਰ ਸਾਹਿਬ ਸ਼੍ਰੀ ਗੁਰਦੀਪ ਸਿੰਘ ਸੰਧੂ ਜੀ ਨੂੰ ਇੱਥੇ ਆਮੰਤਰਿਤ ਕੀਤਾ ਔਰ ਬੜੀ ਖੁਸ਼ੀ ਹੋਈ ਅਸੀਂ ਇੱਥੇ ਯੂਨੀਅਨ ਦੇ ਅ, ਸਾਰੇ ਮੈਂਬਰਸ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਹੈਗਾ ਔਰ ਜਿਹੜੇ ਸਾਡੇ ਸਾਂਝੇ ਮੁੱਦੇ ਹੈਗੇ ਆ, ਉਹਨਾਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈਗੀ ਹੈ।
ਅਹ ਸਰ, ਅਹ ਕੀ ਕਹਿਣਾ ਚਾਹੋਗੇ ਜਿਹੜੇ ਨੰਬਰਦਾਰ ਯੂਨੀਅਨ ਦੇ ਅਹ, ਜਿਹੜੇ ਉਪਰਾਲੇ ਨੇ, ਉਹਨਾਂ ਬਾਰੇ ਕੀ ਕਹਿਣਾ?
ਜੀ। ਅ, ਜਿੱਥੇ ਤੱਕ ਮੇਰੀ ਸਬ ਡਿਵੀਜ਼ਨ ਦੀ ਅ, ਗੱਲ ਹੈਗੀ ਹੈ, ਸਾਡੇ ਸਾਰੇ ਨੰਬਰਦਾਰ ਸਾਹਿਬਾਨ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ। ਅੱਜ ਮੀਟਿੰਗ ਦੇ ਵਿੱਚ ਵੀ ਅ, ਸਾਡੇ ਅ, ਜ਼ਿਲ੍ਹਾ ਪ੍ਰਧਾਨ ਅ, ਨੰਬਰਦਾਰ ਯੂਨੀਅਨ ਦੇ ਅ, ਸਰਦਾਰ ਹਰਕਮਲ ਸਿੰਘ ਜੀ ਔਰ ਸਾਡੇ ਸਬ ਡਿਵੀਜ਼ਨ ਦੇ ਜਿਹੜੇ ਅ, ਪ੍ਰਧਾਨ ਹੈਗੇ ਸੁਰਜੀਤ ਸਿੰਘ ਜੀ, ਸਾਡੇ ਏ ਡਬਲ ਈ ਸਾਹਿਬ ਅ, ਗੁਰਦੇਵ ਜੀ, ਇਹ ਸਾਰੇ ਜਣੇ ਆਏ ਸੀਗੇ ਔਰ ਅ, ਉਹਨਾਂ ਸਾਰਿਆਂ ਨੇ ਉਹਨਾਂ ਗੱਲਾਂ ਨੂੰ ਡਿਸਕਸ ਕੀਤਾ ਜਿਹਦੇ ਨਾਲ ਅਸੀਂ ਐਡਮਿਨਿਸਟ੍ਰੇਸ਼ਨ ਦਾ ਔਰ ਨੰਬਰਦਾਰ ਸਾਹਿਬਾਨਾਂ ਦੇ ਦਰਮਿਆਨ ਜਿਹੜਾ ਤਾਲਮੇਲ ਹੈਗਾ, ਉਹਨੂੰ ਹੋਰ ਅਸੀਂ ਸੁਚੱਜਾ ਕਰ ਸਕੀਏ। ਅ, ਮੇਰੇ ਵੱਲੋਂ ਵੀ ਇਹ ਆਸ਼ਵਾਸਨ ਦਵਾਇਆ ਜਾਂਦਾ ਹੈਗਾ ਕਿ ਜਿਹੜੀ ਵੀ ਇਹਨਾਂ ਅ, ਨੰਬਰਦਾਰ ਸਾਹਿਬਾਨਾਂ ਦੀਆਂ ਜਿੰਨੀਆਂ ਵੀ ਅ, ਮੁਸ਼ਕਲਾਂ ਹੈਗੀਆਂ ਨੇ ਜਾਂ ਜਿੰਨੇ ਵੀ ਮਸਲੇ ਹੈਗੇ ਆ, ਉਹਨਾਂ ਨੂੰ ਪੋਜ਼ਿਟਿਵ ਵੇ ਦੇ ਨਾਲ ਦੇਖਦੇ ਹੋਏ ਉਹਨਾਂ ਦਾ ਨਿਪਟਾਰਾ ਕੀਤਾ ਜਾਏਗਾ।
ਅੱਜ ਆਪਾਂ ਸਾਰੇ ਜਣੇ ਤਹਿਸੀਲ ਨਕੋਦਰ ਦੇ ਨੰਬਰਦਾਰ ਯੂਨੀਅਨ ਦੇ ਦਫ਼ਤਰ ਦੇ ਵਿੱਚ ਅਸੀਂ ਤੇ ਬੈਠੇ ਆ। ਸਭ ਤੋਂ ਪਹਿਲਾਂ ਸਾਰੇ ਹੀ ਨੰਬਰਦਾਰ ਸਾਹਿਬਾਨ ਦਾ ਇੱਥੇ ਆਉਣ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ, welcome ਕਰਦਾ। ਸੋ ਸਾਰੇ ਨੰਬਰਦਾਰ ਪਿੰਡਾਂ ਦੇ ਵਿੱਚ ਅਕਸਰ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਆ। ਸੋ ਤੁਹਾਡੇ ਧਿਆਨ ਵਿੱਚ ਲਿਆਉਣ ਵਾਲੀ ਇੱਕ ਬਹੁਤ ਜ਼ਰੂਰੀ ਗੱਲ ਕਰਨ ਜਾ ਰਿਹਾ ਕਿ ਆਪਣੇ ਨਕੋਦਰ ਦੇ ਵਿੱਚ ਇੱਕ ਯੂਥ ਵੈਲਫੇਅਰ ਕਲੱਬ ਬਣਿਆ ਜੀ। ਯੂਥ ਵੈਲਫੇਅਰ ਕਲੱਬ ਬਹੁਤ ਵਧੀਆ ਕੰਮ ਕਰਦਾ। ਸਰਕਾਰੀ ਹਸਪਤਾਲ ਦੇ ਵਿੱਚ ਜਿੰਨੇ ਵੀ ਮਰੀਜ਼ ਆਉਂਦੇ ਆ, ਜਿਹੜੇ ਗਰੀਬ ਮਜ਼ਦੂਰਾਂ ਕੋਲੋਂ ਖਾਣ ਲਈ ਰੋਟੀ ਨਹੀਂ ਹੁੰਦੀ, ਉਹਨਾਂ ਨੂੰ ਰਾਤ ਦੀ ਰੋਟੀ ਪ੍ਰੋਵਾਈਡ ਕਰਦੇ ਆ। ਜਿਹੜੇ ਮਰੀਜ਼ਾਂ ਦੇ ਕੋਲੋਂ ਸਰਦੀਆਂ ਵਾਲੇ ਕੱਪੜੇ ਨਹੀਂ ਹੁੰਦੇ, ਉਹਨਾਂ ਨੂੰ ਉਹ ਸਰਦੀਆਂ ਵਾਲੇ ਚਾਹੇ ਪੁਰਾਣੇ ਕੱਪੜੇ ਪ੍ਰੋਵਾਈਡ ਕਰਦੇ ਆ, ਕਿਸੇ ਨੂੰ ਲੋਈ, ਕਿਸੇ ਨੂੰ ਕੋਟੀ, ਕਿਸੇ ਨੂੰ ਜੈਕਟ ਦਿੰਦੇ ਆ, ਉਹਨਾਂ ਨੂੰ ਕੱਪੜੇ ਪ੍ਰੋਵਾਈਡ ਕਰਦੇ ਆ। ਤੇ ਜਿਹੜੇ ਮਰੀਜ਼ਾਂ ਕੋਲੋਂ ਡਾਕਟਰ ਦਵਾਈ ਲਿਖ ਦਿੰਦੇ ਆ, ਉਹਨਾਂ ਕੋਲ ਬਾਹਰੋਂ ਦਵਾਈ ਲੈਣ ਲਈ ਪੈਸੇ ਨਹੀਂ ਹੁੰਦੇ, ਤੇ ਉਹ ਯੂਥ ਵੈਲਫੇਅਰ ਕਲੱਬ ਨਕੋਦਰ ਵਾਲੇ ਆਪਣੇ ਪੈਸੇ ਦੇ ਨਾਲ ਉਹਨਾਂ ਮਰੀਜ਼ਾਂ ਨੂੰ ਦਵਾਈ ਵੀ ਦਿੰਦੇ ਆ। ਸੋ ਮੈਂ ਸਾਰੇ ਨੰਬਰਦਾਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਆਪਾਂ ਘਰ ਵਿੱਚ ਬੱਚੇ ਦਾ ਜਨਮ ਦਿਨ ਮਨਾਈਦਾ, ਆਪਾਂ ਬੱਚੇ ਦੇ ਜਨਮ ਦਿਨ ਤੇ ਪੰਜਾਹ ਹਜ਼ਾਰ ਰੁਪਇਆ ਲਾ ਦਿੰਦੇ ਆ। ਮੈਂ ਕਹਿੰਦਾ ਬੱਚੇ ਦੇ ਜਨਮ ਦਿਨ ਤੇ ਪੰਜਾਹ ਹਜ਼ਾਰ ਰੁਪਇਆ ਲਾਓ, ਪਰ ਇੱਕ ਉਹ ਬੱਚੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਪੰਜ ਹਜ਼ਾਰ ਰੁਪਇਆ ਯੂਥ ਵੈਲਫੇਅਰ ਕਲੱਬ ਨੂੰ ਜ਼ਰੂਰ ਦਿਓ, ਤਾਂ ਕਿ ਉਸ ਪੰਜ ਹਜ਼ਾਰ ਦੇ ਨਾਲ ਜਿਹੜੇ ਗਰੀਬ ਜਾਂ ਮ- ਲੋੜਵੰਦ ਲੋਕ ਆ, ਉਹਨਾਂ ਨੂੰ ਰੋਟੀ ਮਿਲ ਸਕੇ, ਦਵਾਈ ਮਿਲ ਸਕੇ। ਕਈ ਵਾਰੀ ਆਪਣੇ ਸਾਰੇ ਭੈਣ ਭਰਾ ਆਪਾਂ ਆਪਣੀ ਮੈਰਿਜ ਦੀ ਐਨੀਵਰਸਰੀ ਮਨਾਉਂਦੇ ਆ ਤੇ ਮੈਰਿਜ ਐਨੀਵਰਸਰੀ ਵਿੱਚ ਆਪਾਂ ਲੱਖਾਂ ਰੁਪਇਆ ਲਾ ਦਿੰਦੇ ਆ। ਮੈਂ ਫਿਰ ਕਹੂੰਗਾ ਵੀ ਤੁਸੀਂ ਲੱਖਾਂ ਰੁਪਏ ਲਾਓ, ਕਿਉਂਕਿ ਤੁਹਾਡੀ ਖੁਸ਼ੀ ਆ, ਪਰ ਉਸ ਲੱਖ ਦੇ ਵਿੱਚੋਂ ਇੱਕ ਦਸ ਹਜ਼ਾਰ ਰੁਪਇਆ ਯੂਥ ਵੈਲਫੇਅਰ ਕਲੱਬ ਨਕੋਦਰ ਨੂੰ ਵੀ ਦਿਓ, ਤਾਂ ਕਿ ਉਸ ਜਿਹੜਾ ਪੈਸੇ ਦਾ ਸਹੀ ਇਸਤੇਮਾਲ ਹੋ ਸਕੇ। ਇੱਕ ਆਪਾਂ ਅਕਸਰ ਦੇਖਿਆ ਵੀ ਪਿੰਡਾਂ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਦਾ ਸ਼ਰਾਧ ਮਨਾਉਂਦੇ ਆ।
ਜਦੋਂ ਆਪਾਂ ਆਪਣੇ ਬਜ਼ੁਰਗਾਂ ਦਾ ਸ਼ਰਾਧ ਮਨਾਉਂਦੇ ਆ, ਆਪਾਂ ਉਹਨਾਂ ਬੰਦੇ ਨੂੰ ਰੋਟੀ ਖਵਾਉਂਦੇ ਆ ਜਿਹੜੇ ਪਹਿਲਾਂ ਰੱਜੇ ਹੁੰਦੇ ਆ। ਆਪਾਂ ਧੱਕੇ ਨਾਲ ਫੜ ਫੜ ਰੋਟੀ ਕਹਿੰਦੇ ਖਾਓ ਜਾਂ ਤੁਸੀਂ ਕੜਾਹ ਖਾਓ ਜੀ, ਅਸੀਂ ਪੂੜੀਆਂ ਖਾਓ। ਰੱਜੇ ਬੰਦੇ ਨੂੰ ਫਿਰ ਰਜਾਉਂਦੇ ਆ। ਰੱਜੇ ਬੰਦੇ ਨੂੰ ਰਜਾਉਣ ਨਾਲੋਂ ਜਦੋਂ ਆਪਾਂ ਆਪਣੇ ਬਜ਼ੁਰਗਾਂ ਦਾ ਸ਼ਰਾਧ ਕਰਨਾ, ਆਪਾਂ ਦਸ ਹਜ਼ਾਰ, ਵੀਹ ਹਜ਼ਾਰ ਰੁਪਇਆ ਯੂਥ ਵੈਲਫੇਅਰ ਕਲੱਬ ਨਕੋਦਰ ਨੂੰ ਦਈਏ ਤਾਂ ਕਿ ਉਸ ਰਾਸ਼ਨ ਨੂੰ ਉਹ ਉਹਨਾਂ ਲੋੜਾਂ ਲੋਕਾਂ ਤੱਕ ਪਹੁੰਚਾਉਣ ਜਿਨ੍ਹਾਂ ਨੂੰ ਸਹੀ ਮਾਇਨੇ 'ਚ ਰੋਟੀ ਦੀ ਲੋੜ ਆ। ਸੋ ਤੁਹਾਡੇ ਇਸ ਚੈਨਲ ਰਾਹੀਂ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਜਾਂ ਸਾਰੇ ਨੰਬਰਦਾਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਯੂਥ ਵੈਲਫੇਅਰ ਕਲੱਬ ਨਕੋਦਰ ਜ਼ਰੂਰ ਜਾਓ। ਉਹ ਗਰੀਬ ਮਰੀਜ਼ਾਂ ਨੂੰ ਫ੍ਰੀ ਰੋਟੀ ਦਿੰਦੇ ਆ, ਫ੍ਰੀ ਕੱਪੜਾ ਦਿੰਦੇ ਆ ਤੇ ਫ੍ਰੀ ਦਵਾਈ ਲੈ ਕੇ ਜਾਂਦੇ ਆ, ਤੇ ਤੁਹਾਡੇ ਸਾਰੇ ਸਹਿਯੋਗ ਨਾਲ ਇਹ ਕਲੱਬ ਹੋਰ ਪ੍ਰਫੁੱਲਤ ਹੋਊਗਾ। Thank you ਜੀ, thank you very much.
Very good ਜੀ, ਬਹੁਤ ਵਧੀਆ।
ਇੱਕ ਮੈਂ
ਦੱਸ ਰਹੀ।